ਅ, ਜ਼ਿਲ੍ਹਾ ਫਾਜ਼ਿਲਕਾ ਰਾਜਨੀਤੀ ਚੈਨਲ ਦੇਖਣ ਵਾਲੇ ਸਾਰਿਆਂ ਦਾ ਇੱਕ ਵਾਰ ਸਵਾਗਤ ਹੈ ਜੀ। ਅਸੀਂ ਖੜੇ ਹਾਂ ਅ, ਮੰਡੀ ਅ, ਲਾਧੂਕਾ, ਯਾਨੀ ਕਿ ਲਾਧੂਕਾ ਹੜ੍ਹ ਪੀੜਤਾਂ ਦਾ ਜੋ ਕੈਂਪ ਅ, ਲੱਗਿਆ, ਤਾਂ ਇੱਥੇ ਜੋ ਅੱਜ ਸੰਯੁਕਤ ਕਿਸਾਨ ਮੋਰਚੇ ਦਾ ਜੋ ਫੈਸਲਾ ਹੋਇਆ, ਤਾਂ ਆਪਾਂ ਗੱਲਬਾਤ ਕਰਦੇ ਹਾਂ ਕੀ ਹੈ ਜੀ। ਅ, ਜੀ ਸਰ।
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਪੰਜਾਬ ਪੱਧਰ ਤੇ ਪੰਜ ਤਰੀਕ ਨੂੰ ਮੀਟਿੰਗਾਂ ਕਰਕੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਸਹਾਇਤਾ ਕੈਂਪ ਜਾਰੀ ਕਰਨ ਲਈ ਫੈਸਲਾ ਕੀਤਾ ਗਿਆ ਸੀ, ਉਹਦੇ ਸੰਬੰਧੀ ਅੱਜ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੀ ਮੀਟਿੰਗ ਕੀਤੀ ਆ। ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਵੀ ਜ਼ਿਲ੍ਹੇ ਅੰਦਰ ਤਿੰਨ ਥਾਵਾਂ ਦੇ ਉੱਤੇ ਸਾਡੇ ਜਿਹੜੇ ਹੜ੍ਹ ਪੀੜਤਾਂ ਦੀ ਰਾਹਤ ਕੈਂਪ ਜਿਹੜੇ ਸਥਾਪਿਤ ਕੀਤੇ ਜਾਣਗੇ। ਫਾਜ਼ਿਲਕਾ ਦੇ ਵਿੱਚ ਸਥਾਪਿਤ ਕੀਤਾ ਜਾਊਗਾ ਤੇ ਮੰਡੀ ਲਾਧੂਕਾ ਦੇ ਵਿੱਚ ਜਿਹੜੇ ਹੜ੍ਹ ਕੈਂਪ ਇੱਕ ਇੱਕ ਜਲਾਲਾਬਾਦ ਦੇ ਵਿੱਚ ਹੜ੍ਹ ਕੈਂਪ ਸਥਾਪਿਤ ਕੀਤੇ ਜਾਣਗੇ। ਸੋ ਅਸੀਂ ਅਪੀਲ ਕਰਦੇ ਹਾਂ ਵੀ ਕਿਉਂਕਿ ਜਿਹੜੀ ਉੱਥੇ ਲੋੜ ਹੈਗੀ ਆ, ਅੱਜ ਤੋਂ ਵੀਹ ਦਿਨਾਂ ਨੂੰ, ਦਸ ਦਿਨਾਂ ਨੂੰ ਜਦੋਂ ਪਾਣੀ ਘਟ ਗਿਆ, ਗਰਾਊਂਡ ਲੈਵਲ ਤੇ ਸਾਡੀ ਸੰਯੁਕਤ ਕਿਸਾਨ ਮੋਰਚੇ ਦਾ ਵਫਦ ਜਿਹੜਾ ਜਾ ਕੇ ਸਰਵੇਖਣ ਕਰਕੇ ਇੱਕ ਡਾਟਾ ਤਿਆਰ ਕਰੂਗਾ ਵੀ ਕਿਹੜੇ ਲੋਕਾਂ ਦੀ ਕੀ ਕੀ ਲੋੜਾਂ ਹੈਗੀਆਂ। ਉਸ ਹਿਸਾਬ ਨਾਲ ਅਸੀਂ ਲੋਕਾਂ ਨੂੰ ਉਹ ਅਪੀਲ ਵੀ ਕਰਾਂਗੇ ਤੇ ਜਿਹੜੀ ਕੋਈ ਸਾਡੇ ਕੋਲੇ ਸਹਾਇਤਾ ਆਊਗੀ, ਉਹਨੂੰ ਅਸੀਂ ਗਰਾਊਂਡ ਲੈਵਲ ਦੇ ਉੱਤੇ ਜਿਹੜੀ ਪਹੁੰਚਦੀ ਕਰਾਂਗੇ। ਇਹ ਸਾਡੀ ਅੱਜ ਦੀ ਮੀਟਿੰਗ ਦਾ ਫੈਸਲਾ ਸੀ ਤੇ ਅਸੀਂ ਸਾਡੇ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਇਹਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅ, ਅਸੀਂ ਪਰਸੋਂ ਤੱਕ ਜਿਹੜੇ ਇੱਥੇ ਨੰਬਰ ਵੀ ਜਾਰੀ ਕਰਾਂਗੇ ਤੇ ਜਿਹੜੀ ਕੋਈ ਸਹਾਇਤਾ ਦੂਰੋਂ ਨੇੜੋਂ ਵੀਰ ਭੇਜਣੀ ਚਾਹੁੰਦੇ ਆ, ਉਹ ਅਸੀਂ ਆਪਦੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਉਹ ਇੱਕ ਵਾਰੀ ਸਟੋਰ ਕਰਾਂਗੇ ਤੇ ਉਸ ਤੋਂ ਬਾਅਦ ਗਰਾਊਂਡ ਦੇ ਉੱਤੇ ਅਸੀਂ ਇੱਕ ਇੱਕ ਘਰ ਤੱਕ ਪਹੁੰਚ ਕਰਕੇ ਜਿਹੜੀਆਂ ਵੀ ਕੋਈ ਕਿਸਾਨਾਂ ਦੀਆਂ ਮੁਸ਼ਕਲਾਂ, ਜਿਹੜੀਆਂ ਕੋਈ ਪਸ਼ੂਆਂ ਦੀਆਂ ਜਾਂ ਕਿਸੇ ਦੇ ਘਰ ਢਹਿ ਗਏ, ਉਹ ਸਾਡਾ ਵਫਦ ਜਿਹੜਾ ਸਰਵੇ ਕਰਕੇ ਸਾਰੀ ਰਿਪੋਰਟ ਸਾਰੇ ਸਾਡੇ ਲੋਕਾਂ ਨੂੰ ਅਸੀਂ ਦਿਆਂਗੇ।
ਧੰਨਵਾਦ ਜੀ।
ਸ਼ੁਕਰੀਆ ਜੀ।